ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. USCIS ਦੇ ਵੱਲੋਂ ਸਾਰੀਆਂ ਇਮੀਗ੍ਰੇਸ਼ਨ ਅਰਜ਼ੀਆਂ ਦੇ ਵਿੱਚ ਸੋਸ਼ਲ ਮੀਡੀਆ ਪਛਾਣਕਰਤਾਵਾਂ ਜਾਂ ਫਿਰ ਹੈਂਡਲਾਂ ਅਤੇ ਪਲੇਟਫਾਰਮ ਦੇ ਨਾਮਾਂ ਦਾ ਸੰਗ੍ਰਹਿ ਲਾਜ਼ਮੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਦੇ ਲਈ ਤੁਹਾਡੇ ਸੋਸ਼ਲ ਮੀਡੀਆ ਖਾਤਿਆਂ ਤੱਕ ਹੁਣ ਪਹੁੰਚ ਦੀ ਲੋੜ ਹੋ ਸਕਦੀ ਹੈ। US Citizenship and Immigration Services Department of Homeland Security ਨੇ ਵਿਦੇਸ਼ੀਆਂ ਤੋਂ ਉਹਨਾਂ ਦੀਆਂ ਇਮੀਗ੍ਰੇਸ਼ਨ ਅਰਜ਼ੀਆਂ ਦੇ ਵਿੱਚ ਨਵੀਂ ਜਾਣਕਾਰੀ ਇਕੱਠੀ ਕਰਨ ਦਾ ਪ੍ਰਸਤਾਵ ਰੱਖਿਆ ਹੈ।
USCIS ਨੇ ਪਛਾਣ ਤਸਦੀਕ, ਰਾਸ਼ਟਰੀ ਸੁਰੱਖਿਆ ਜਾਂਚ, ਜਾਂਚ ਅਤੇ ਨਿਰੀਖਣ ਅਤੇ ਬਿਨੈਕਾਰਾਂ ਤੋਂ ਸੋਸ਼ਲ ਮੀਡੀਆ ਪਛਾਣਕਰਤਾਵਾਂ ਜਾਂ ਫਿਰ ਹੈਂਡਲਾਂ ਅਤੇ ਪਲੇਟਫਾਰਮਾਂ ਦੇ ਨਾਮਾਂ ਦਾ ਸੰਗ੍ਰਹਿ ਲਾਜ਼ਮੀ ਕਰ ਦਿੱਤਾ ਹੈ। ਇਸ ਡੇਟਾ ਸੰਗ੍ਰਹਿ ਦੀ ਵਰਤੋਂ ਬਿਨੈਕਾਰਾਂ ਦੀ ਪਛਾਣ ਨੂੰ ਪ੍ਰਮਾਣਿਤ ਕਰਨ ਅਤੇ ਇਹ ਨਿਰਧਾਰਤ ਕਰਨ ਦੇ ਲਈ ਕੀਤੀ ਜਾਵੇਗੀ ਕਿ ਕੀ ਇਸ ਤਰ੍ਹਾਂ ਦਾ ਲਾਭ ਸੰਯੁਕਤ ਰਾਜ ਅਮਰੀਕਾ ਦੇ ਲਈ ਸੁਰੱਖਿਆ, ਜਨਤਕ ਸੁਰੱਖਿਆ ਖਤਰਾ ਪੈਦਾ ਕਰਦਾ ਹੈ। ਦਰਅਸਲ ਵਿਦੇਸ਼ੀ ਅੱਤਵਾਦੀਆਂ ਅਤੇ ਹੋਰ ਰਾਸ਼ਟਰੀ ਸੁਰੱਖਿਆ ਤੇ ਜਨਤਕ ਸੁਰੱਖਿਆ ਖਤਰਿਆਂ ਤੋਂ ਸੰਯੁਕਤ ਰਾਜ ਅਮਰੀਕਾ ਦੀ ਰੱਖਿਆ ਕਰਨਾ ਇਕਸਾਰ ਜਾਂਚ ਮਾਪਦੰਡਾਂ ਨੂੰ ਲਾਗੂ ਕਰਨ ਦਾ ਨਿਰਦੇਸ਼ ਦਿੰਦਾ ਹੈ ਅਤੇ ਇਮੀਗ੍ਰੇਸ਼ਨ ਸੰਬੰਧਿਤ ਲਾਭਾਂ ਤੋਂ ਇਨਕਾਰ ਕਰਨ ਦੇ ਸਾਰੇ ਅਪਰਾਧਾਂ ਜਾਂ ਫਿਰ ਆਧਾਰਾਂ ਦੀ ਸਖਤ ਜਾਂਚ ਅਤੇ ਜਾਂਚ ਦੇ ਲਈ ਲੋੜੀਂਦੀ ਸਾਰੀ ਜਾਣਕਾਰੀ ਇਕੱਠੀ ਕਰਨ ਦੀ ਵੀ ਲੋੜ ਕਰਦਾ ਹੈ। ਜਾਣਕਾਰੀ ਦਾ ਸੰਗ੍ਰਹਿ ਕਾਰਜਕਾਰੀ ਆਦੇਸ਼ ਦੀ ਪਾਲਣਾ ਕਰਨਾ ਬਹੁਤ ਜ਼ਰੂਰੀ ਹੈ, ਜੋ ਕਿ ਇਕਸਾਰ ਜਾਂਚ ਮਾਪਦੰਡਾਂ ਅਤੇ ਇਮੀਗ੍ਰੇਸ਼ਨ ਸੰਬੰਧਿਤ ਲਾਭਾਂ ਦੀ ਅਯੋਗਤਾ ਜਾਂ ਫਿਰ ਇਨਕਾਰ ਦੇ ਆਧਾਰ ਦੀ ਸਖਤ ਜਾਂਚ ਨੂੰ ਲਾਜ਼ਮੀ ਬਣਾਉਂਦਾ ਹੈ, ਜਿਸ ਦੇ ਨਾਲ ਰਾਸ਼ਟਰੀ ਸੁਰੱਖਿਆ ਤੇ ਜਨਤਕ ਸੁਰੱਖਿਆ ਯਕੀਨੀ ਬਣਦੀ ਹੈ। EO USCIS ਨੂੰ ਵਧੀ ਹੋਈ ਪਛਾਣ ਤਸਦੀਕ ਪ੍ਰਕਿਰਿਆ ਦੇ ਹਿੱਸੇ ਦੇ ਵਜੋਂ ਖਾਸ ਤੌਰ ਤੇ ਇਮੀਗ੍ਰੇਸ਼ਨ ਸੰਬੰਧਿਤ ਲਾਭ ਅਰਜ਼ੀਆਂ ਦੇ ਲਈ ਵਧੀ ਹੋਈ ਪਛਾਣ ਤਸਦੀਕ ਜਾਂਚ ਦੇ ਲਈ ਰਾਸ਼ਟਰੀ ਸੁਰੱਖਿਆ ਜਾਂਚ ਅਤੇ ਨਿਰੀਖਣ ਦੇ ਲਈ ਖਾਸ ਆਬਾਦੀ ਤੋਂ ਸੋਸ਼ਲ ਮੀਡੀਆ ਪਛਾਣਕਰਤਾ ਡੇਟਾ ਇਕੱਠਾ ਕਰਨ ਦਾ ਆਦੇਸ਼ ਦਿੰਦਾ ਹੈ।
ਦੱਸ ਦਈਏ ਕਿ ਸਾਰੇ ਵਿਦੇਸ਼ੀ ਪ੍ਰਵਾਸੀ, ਜਿਨ੍ਹਾਂ ਦੇ ਵਿੱਚ H1B visa ਅਤੇ F1B ਵਿਦਿਆਰਥੀ ਵੀਜ਼ਾ ਜਾਂ ਫਿਰ ਅਮਰੀਕੀ ਗ੍ਰੀਨ ਕਾਰਡ ਦੇ ਲਈ ਅਰਜ਼ੀ ਦੇਣ ਵਾਲੇ ਭਾਰਤੀ ਵੀ ਸ਼ਾਮਲ ਨੇ, ਜੋ ਕਿ ਬੇਹੱਦ ਪ੍ਰਭਾਵਿਤ ਹੋਣਗੇ, ਕਿਉਂਕਿ ਉਹਨਾਂ ਨੂੰ ਹੁਣ ਆਪਣੇ ਸੋਸ਼ਲ ਮੀਡੀਆ ਖਾਤੇ ਦੇ ਵੇਰਵੇ ਸਾਂਝੇ ਕਰਨੇ ਪੈਣਗੇ। Bureau report, channel Punjabi.